ਤੁਸੀਂ ਕਹਣਾ ਵਿਸ਼ਵਾਸ ਦਾ ਟੱਪੀ ਮਤ। ਅਸੀਂ ਕਹਾਂਗੇ 15 ਅਗਸਤ ਤੁਸੀਂ ਕਹਣਾ ਵਿਸ਼ਵਾਸ ਦਾ ਟੱਪੀ ਮਤ। 15 ਅਗਸਤ ਵਿਸ਼ਵਾਸ ਦਾ ਜਿੰਦਾਬਾਦ। 15 ਅਗਸਤ ਵਿਸ਼ਵਾਸ ਦਾ ਜਿੰਦਾਬਾਦ। 15 ਅਗਸਤ ਵਿਸ਼ਵਾਸ ਦਾ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ। ਸ਼੍ਰੋਮਣੀ सह किते सतगानी करनाल सिंध जी सह किते We Jumroh di Sirman. Tertarik Jumroh Panti Sengga. Panti Sengga. Panti Sengga. ख़ालिस्ती लमास समरियल अमरिसान ख़ाल

ਸਾਰੀ ਗੱਲ ਦੂਰੀ ਹੈ ਸਾਰੀ ਗੱਲ ਦੂਰੀ ਹੈ ਇਹ ਸਟੇਟ ਮੰਗੂਰੀ ਹੈ ਸਾਰੀ ਗੱਲ ਦੂਰੀ ਹੈ ਕਰੇਗਾ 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 ਜੀ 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 ਸਾਹਿਬ ਜੀ ਪਹਿਲੀ ਹੈ ਉਹਦੇ ਸੰਬੰਧ ਦਾ ਰੂਪ ਹਰ ਸਾਲ ਦੀ ਤਰ੍ਹਾਂ ਆਜ਼ਾਦੀ ਨੂੰ ਸਮਝਦਿਆਂ ਦੇ ਸੰਕਾਸ਼ ਕਰਦਿਆਂ ਬਹੁਤ ਪ੍ਰਮੁੱਖ ਤਰ੍ਹਾਂ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਅੱਜ ਤਿੰਨ ਥਾਵਾਂ ਤੇ ਪੰਜਾਬ ਦੇ ਵਿੱਚ ਇਹ ਰੋਸ ਤੇ ਨਿਸ਼ਵਾਸ ਘਾਤ ਦਾ ਦਿਨ ਮਨਾ ਰਹੇ ਨੇ ਰੋਜ਼ ਸਾਡਾ 15 ਅਗਸਤ ਵਾਲੇ ਦਿਨ ਨਾਲ ਹੈ ਇਹਨੂੰ ਕਹਿੰਦੇ ਅੱਜ ਸਰਮਾਫੀ ਮਿੱਠਿਆ ਇਹ ਕੱਲ ਜਿਹੜਾ ਮੋਰਚਾ ਲੱਗਿਆ ਹੋਇਆ ਹੈ ਇੱਕ ਤਾਂ ਉਹਨਾਂ ਨੇ ਵੀ ਬੰਦੀ ਸਿੰਘਾਂ ਵਾਲਿਆਂ ਨੇ 15 ਮਾਰਚ ਰੱਖ ਲਿਆ ਸੀ ਉਹ ਵੀ ਇਸ ਤਰਾਸਦੀ ਨੂੰ ਮਨਾ ਰਹੇ ਨੇ ਫੈਸਲੇ ਹੀ ਅਸੀਂ ਫੈਸਲਾ ਕੀਤਾ ਕੋਰ ਧਰਾਨੇ ਮਿਲ ਕੇ ਕਿ ਅਸੀਂ 14 ਅਗਸਤ ਨੂੰ ਮਨਾਵਾਂਗੇ ਕਿੱਥੇ ਮੈਂ ਸਪਸ਼ਟ ਕਰਨਾ ਚਾਹੁੰਦਾ ਹੈ ਕਿ ਸਾਡਾ ਰੋਸ 15 ਅਗਸਤ ਵਾਲਿਆਂ ਨਾਲ ਹੈ ਉਹ ਕਿਉਂ 14 ਅਗਸਤ ਪਾਕਿਸਤਾਨ ਦੀ ਆਜ਼ਾਦੀ ਦਾ ਦਿਨ ਹੈ ਉਹਨਾਂ ਨੇ ਸਾਡੇ ਨਾਲ ਵਿਸ਼ਵਾਸ ਘਾਤ ਨਹੀਂ ਕੀਤਾ ਸਾਡੇ ਨਾਲ ਵਿਸ਼ਵਾਸ ਕਾਇਮ ਕੀਤਾ ਹੈ ਜਿਹੜੇ 15 ਅਗਸਤ ਨੂੰ ਆਜ਼ਾਦ ਹੋਏ ਨੇ ਹਿੰਦੁਸਤਾਨ ਵਾਲੇ ਜਨਾ ਨੇ ਸਾਡੇ ਬਜ਼ੁਰਗਾਂ ਨਾਲ ਸਾਡੇ ਉਸ ਵਕਤ ਦੇ ਕੌਮੀ ਲੀਡਰਾਂ ਨਾਲ ਵਾਦਾ ਕੀਤਾ ਕਿ ਅਸੀਂ ਭਾਰਤ ਦੇ ਉੱਤਰ ਵਿੱਚ ਸਿੱਖ ਕੌਮ ਨੂੰ ਇੱਕ ਅੱਗਰੀ ਕੌਮ ਸਮਝਦੇ ਹੋਇਆ ਆਜ਼ਾਦੀ ਦਾ ਨਿਤ ਨਿਗਮਣ ਦਾ ਕੀਤਾ ਦਵਾਂਗੇ ਥੋੜੇ ਦਿਨ ਬਾਅਦ ਉਹਨਾਂ ਨੇ ਵਿਸ਼ਵਾਸ ਕਾਤ ਕੀਤਾ ਤੇ ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਤਪ ਯਾਦ ਆ ਗਈ 1984 ਚ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਦਿੱਲੀ ਕਤਲੇਆਮ ਹੋਇਆ ਦਾ ਸਾਡੇ ਪਟਿਆਲੇ ਦੇ ਵਿੱਚ ਬੂਟਾ ਸਿੰਘ ਵਾਲਾ ਨਾਲ ਪਿੰਡ ਪੈਂਦਾ ਹੈ ਬਹੁਤ ਹੀ ਪੜੇ ਲਿਖੇ ਇਨਸਾਨ ਸਰਦਾਰ ਨਰੈਣ ਸਿੰਘ ਜੀ ਨੇ ਇੱਕ ਕਿਤਾਬ ਲਿਖੀ ਸਾਨੂੰ ਮੱਛੀ ਕਿਹਾ ਉਹਨਾਂ ਨੇ ਗੁਰਬਾਣੀ ਚ ਲਿਖਿਆ ਹੈ ਮੱਛਲੀ ਜਾਲ ਨਾ ਜਾਣਿਆ ਮੱਛਲੀ ਜਾਲ ਨਾ ਜਾਣਿਆ ਸਰ ਖਾਰਾ ਅਸਗਾ ਸੁੰਦਰ ਬੋਸ ਡੂੰਗਾ ਅੱਤ ਸਿਆਣੀ ਸੋਹਣੀ ਖਾਸਾ ਪਸੰਦੂ ਕੇ ਹੈ ਅੱਤ ਸਿਆਣੀ ਸੋਹਣੀ ਕਿਉਂ ਕੀਤਾ ਵੈਸਾ ਕਿਉਂ ਵਿਸ਼ਵਾਸ ਕਰ ਬੈਠੀਆਂ ਕੰਮੇ ਇੱਕ ਕਿਤਾਬ ਲਿਖੀ ਹੈ ਸਰਦਾਰ ਨਰੈਣ ਸਿੰਘ ਨੇ ਜਿਹੜੇ ਪੁੱਛਲੀਆਂ ਸ਼੍ਰੇਣੀਆਂ ਦੇ ਡਾਇਰੈਕਟਰ ਰਕਾਰ ਹੋਏ ਸੀ ਤੇ ਇਸ ਤੋਂ ਵੀ ਜ਼ਿਆਦਾ ਪੰਜਾ ਸਾਹਿਬ ਤੇ ਨਨਕਾਣਾ ਸਾਹਿਬ ਦੇ 22 ਸਾਲ ਮੈਨੇਜਰ ਰਹੇ ਨੇ ਤੇ ਜਿਹੜਾ ਖਾਲਸਾ ਕਾਲਜ ਬম্বে ਬਣਿਆ ਨਾ ਇਹਦੀ ਆਪ ਜਾ ਕੇ 5 ਲੱਖ ਰੁਪਇਆ ਨਨਕਾਣਾ ਸਾਹਿਬ ਤੋਂ ਦੇ ਕੇ ਉਹਦੀ ਸਵਾਰੀ ਕਰਾਈ ਸੀ ਉਸ ਬੰਦੇ ਨੇ ਕਿਹਾ ਮਛਲੀ ਜਾਲ ਨਾ ਜਾਣਿਆ ਸਰ ਖਾਰਾ ਅਸਗਾ ਅਤ ਸਿਆਣੀ ਸੋਹਣੀ ਕਿਉਂਕਿ ਤੋਂ ਵਿਸਾ ਇੱਕ ਗੱਲ ਸਾਹਿਬ ਪ੍ਰਣਾਣ ਸਾਹਿਬ ਨੇ ਦੱਸੀ ਸੋ ਅਸੀਂ ਸਾਡੇ ਪੁਰਖਿਆਂ ਨੇ ਅਚਨਚੇਤੇ ਜਾਂ ਘੱਟ ਸਮਝ ਕਰਕੇ ਇਹ ਜਾਲ ਨਹੀਂ ਜਾਣਿਆ ਪਰ ਜਿਉਂ-ਜਿਉਂ ਟਾਈਮ ਬੀਤਿਆ ਸਾਨੂੰ ਪਤਾ ਲੱਗ ਗਿਆ ਕਿ ਸਾਡੇ ਤੇ ਜਾਲ ਹਿੰਦੁਸਤਾਨ ਰੂਪੀ ਪੈ ਚੁੱਕਾ ਹੈ ਸੋ ਉਸ ਚੀਜ਼ ਨੂੰ ਮਨਾਉਣ ਦੇ ਖਾਤਰ ਭਾਵ ਦੁਨੀਆ ਨੂੰ ਦੱਸਣ ਦੇ ਖਾਤਰ ਬੇਸ਼ੱਕ ਮਛਲੀ ਤੁਸੀਂ ਫੜ ਲਈ ਐ ਪਰ ਇਹ ਕੌਮ ਖੰਡੇ ਤੇ ਧਾਰ ਚੋਂ ਪੈਦਾ ਹੋਈ ਐ ਇਹ ਕੌਮ ਗੁਰਨਾਣ ਗੁਰਬਾਬਲ ਸਿੰਘ ਜੀ ਦੀ ਕੌਮ ਹੈ ਇਹ ਖਾਲਸਾ ਰਾਜ ਦੀ ਕਾਇਮੀ বিনা ਯਾ ਇਹ ਕਹਿ ਲੋ ਆਜ਼ਾਦ ਹੋਏ ਬਿਨਾ ਜਿੰਦੀ ਹੀ ਨੀਰੇ ਸਭ ਅਸੀਂ ਮਰਨਾ ਨਹੀਂ ਚਾਹੁੰਦੇ ਅਸੀਂ ਜਿਉਣਾ ਚਾਹੁੰਨੇ ਆ ਤੇ ਸਾਡੀ ਪਹਿਲੀ ਸ਼ਰਤ ਇਹ ਆ ਕਿ ਅਸੀਂ ਜਿਉਂਦੇ ਤਾਂ ਰਹਾਂਗੇ ਜੇ ਅਸੀਂ ਆਜ਼ਾਦ ਹੋਵਾਂਗੇ ਇਹ ਦਿਨ ਮਨਾਉਣ ਲਈ ਜਿਹੜੇ ਵੀ ਦਲ ਖਾਲਸਾ ਤੇ ਸ਼ਰਮਣੀ ਕਲ ਦਲ ਅੰਮ੍ਰਿਤਸਰ ਦੇ ਸਾਡੇ ਅਹੁਦੇਦਾਰ ਸਾਡੇ ਸਭ ਤੋਂ ਮਹਾਨ ਪੁੱਤਰ ਵਰਕਰ ਸਾਹਿਬ ਅੱਜ ਇੱਥੇ ਪਹੁੰਚੇ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਬੇਸ਼ੱਕ ਮੌਸਮ ਨੇ ਆਪਣਾ ਮਜਾਜ ਦਿਖਾਇਆ ਪਰ ਤੁਸੀਂ ਆਪਣੇ ਸੁਭਾਅ ਮੁਤਾਬਕ ਡੋਲੇ ਨਹੀਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਜਿੰਨੀ ਵੀ ਪ੍ਰੈਸ ਇੱਥੇ ਪਹੁੰਚੀ ਹੈ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਿਉਂਕਿ ਤੁਸੀਂ ਸਾਨੂੰ ਸੰਸਾਰ ਤੱਕ ਪਹੁੰਚਾਉਣਾ ਹੈ ਤੇ ਸੰਸਾਰ ਤੇ ਅਸੀਂ ਇੱਕ ਦੂਜੇ ਵੱਲ ਬਾਹਾਂ ਤਾਣ ਕੇ ਸਾਡੀ ਸੋਚ ਵਾਰੇ ਇੱਕ ਦੂਜੇ ਨੇ ਇੰਤਜ਼ਾਰ ਹਮੇਸ਼ਾ ਕਰਦੇ ਆ ਇਸ ਲਈ ਸਾਡੇ ਦੁਨੀਆ ਭਰ ਚ ਰਹਿੰਦੇ ਪੰਜਾਬੀ ਤੇ ਸਿੱਖ ਡਾਇਸਪੋਰਾ ਦਾ ਵੀ ਧੰਨਵਾਦ ਪ੍ਰਸਤਾ ਵੀ ਧੰਨਵਾਦ ਮਨ ਸਾਨੂੰ ਬਹਾਵਾ ਕੇ ਦੁਬਾਰਾ ਬੋਲਣ ਉਸ ਤੋਂ ਬਾਅਦ ਚੁੱਪੀ ਵਾਡੀਰ ਜੀ ਦਾ ਖਾਸ ਮਾਈਕ ਜੀ ਜੀ ਸਤੇ ਅੰਨਾ ਉਹ ਸੁਖਿਆ ਨੇ ਸਰਪਰ ਸਾਹਿਬ ਨੇ ਮਸਰੀ ਦੇਣ ਨਾਲ ਕਿ ਕਿਹਦੇ ਕੋਲ ਨਾਲ ਜੋੜ ਕੇ ਮੈਂ ਇੱਕ ਗੱਲ ਕਰਕੇ ਤੇ ਤੁਹਾਡਾ ਦਮਾ ਵੀ ਮੰਗ ਲੈਣੀ ਆ ਮੱਛੀ ਰਾਤ ਸੁਹਾ ਆ ਤੂੰ ਹੀ ਵੇਖੋ ਜਿਹੜੀ ਜਾਲ ਦੇ ਵਿੱਚ ਫਸ ਜਾਂਦੀ ਆ ਉਹ ਉਹਨਾਂ ਚੇਰੇ ਆਰਾਮ ਦੇ ਨਾਲ ਰਹਿੰਦੀ ਜਦੋਂ ਤੱਕ ਉਹਨੂੰ ਪਤਾ ਨਾ ਲੱਗੇ ਕਿ ਜਾਲ ਵਿੱਚ ਪੈ ਗਿਆ ਜਮੈਂ ਜਾਲ ਦੇ ਵਿੱਚ ਫਸ ਗਿਆ ਜਦੋਂ ਉਹਨੂੰ ਪਤਾ ਲੱਗ ਜਾਏ ਕਿ ਜਾਲ ਮਰੇ ਦੇ ਆਲੇ ਦੁਆਲੇ ਗੁਣਿਆ ਗਿਆ ਮੈਂ ਫੜੀ ਚੱਲੀ ਆ ਉਸ ਕੜਪਦੀ ਵਰਗਿਓ ਭਾਵੇਂ ਪਾਣੀ ਦੇ ਵਿੱਚ ਹੋਵੇ ਭਾਵੇਂ ਬਾਹਰ ਹੋਵੇ ਛਾਲਾ ਮਾਰਨ ਦੀ ਕੋਸ਼ਿਸ਼ ਕਰਦੇ ਆ ਪਰ ਮੈਂ ਇਸ ਜਾਲ ਚੋਂ ਬਾਹਰ ਨਿਕਲਣਾ ਭਾਵੇਂ ਜੇ ਉਹ ਛਾਲ ਜਾਲਾਂ ਜਿਹੜੀਆਂ ਛਾਲਾਂ ਆ ਜਿੰਨਾ ਚਿਰ ਪਾਣੀ ਦੇ ਵਿੱਚ ਆ ਜੇ ਛਾਲਾ ਮਾਰਦੇ ਮਾਰਦੇ ਜਾਲ ਟੱਪ ਜੇ ਤੇ ਪਾਜਾਂਦੀ ਆ ਜੇ ਨਹੀਂ ਤੇਰੇ ਚਾਰ ਜਿਉ ਜੋ ਅੱਗੇ ਜਿਹੜਾ ਉਹ ਡੈਟੋ ਲਾ ਜਾਂਦਾ ਮੈਂ ਕੋਕਰੇ ਬੇੜੀ ਜਣਾ ਲੈਂਦੇ ਆ ਤੇ ਤੁਸੀਂ ਵੇਖੋ ਬੇੜੀ ਵੀਰੇ ਕਟਕਟ ਕਰਦੀ ਹੁਣ ਹੁਣ ਸਾਡੇ ਵੀ ਆਵੇ ਨੇ ਅਸੀਂ ਚੰਦ ਸਾਡੇ ਰੀਟਰ ਨੇ ਸਾਡੇ ਸਰੀਰ ਨੇ ਸਾਡੇ ਦਿਮਾਗ ਨੇ ਜਿਨ੍ਹਾਂ ਨੇ ਜਦੋਂ ਸੰਤਾੜੇ ਦੇ ਜਾਲ ਪਿਆ ਦੇਖ ਲਿਆ ਤੇ ਧੁਆਏ ਚੁਕਣੀ ਸ਼ੁਰੂ ਕਰਦੇ ਵੀ ਕੌਮੇ ਜਾਗ ਉਠ ਸਰਬ ਤੇਰੇ ਸਾਡੇ ਆਏ ਜਿਹੜੇ ਕਹਿੰਦੇ ਨਹੀਂ ਕੋਈ ਨਹੀਂ ਵਧੀਆ ਪੈ ਗਿਆ ਸਮੁੰਦਰ ਚ ਕਿੱਥੇ ਭਜ ਗਏ ਕਰਾਂਗੇ ਏਡਾ ਵੱਡਾ ਕੀ ਕਰਾਂਗੇ ਸਾंभੜਿਆ ਜਾਣਾ ਸਮੁੰਦਰ ਬਾਡੇਵੇਂਵੇਂ ਕਰਦੇ ਖਾਨਸਤਾਨ ਨਿਸਾਂਤਾ ਜਾਣਾ ਉਹ ਮਸੀ ਸਮੁੰਦਰ ਸਾਹਿਬ ਦੀ ਮਰਦੀ ਹੈ ਉਹ ਆਜ਼ਾਦੀ ਹੋਰੀ ਬਾਲਸਤਾਨ ਆਜ਼ਾਦੀ ਉਹਦੀ ਸਮੁੰਦਰ ਸਾਡੀ ਆਜ਼ਾਦੀ ਹੈ ਸਾਡਾ ਸਮੁੰਦਰ ਹੈ ਖਾਲਸਤਾਨ ਖਾਲਸਤਾਨ ਨੇ ਸਾਨੂੰ ਸਾਹਮਣਾ ਅਸੀਂ ਥੋੜੀ ਉਹਨਾਂ ਨੂੰ ਸਾਹਮਣਾ ਸੋ ਜਦੋਂ ਅਸੀਂ ਖਾਲਸਤਾਨ ਦਾ ਛੜਿਆ ਨੇਤਰਾਂ ਨੇ ਪਾਇਆ ਮੜਾ ਜਾਂ ਹਾਨੂੰ ਚੋਗਾ ਚਗਾ ਜਾਂ ਛਪੜ ਜੇ ਝਟਕੇ ਕੋ ਜਤਨ ਉਹਨਾਂ ਨੇ ਡੀਆ ਜੀ ਕਰਦਾ ਜਿਹੜੀ ਮਰਜੀ ਮਛਲੀ ਨੂੰ ਲਾਰਦਾ ਨਿਸ਼ਾਨਾ ਚੁੱਕਦੇ ਬਾਹਰ ਕੱਢ ਲੈਂਦਾ ਸੋ ਭਾਵੇਂ ਅਸੀਂ ਸਮੁੰਦਰ ਚ ਰਹਿਣਾ ਖਾਲਸਤਾਨ ਸਾਡਾ ਸਮੁੰਦਰ ਹੈ ਖਾਲਸਤਾਨ ਸਾਡਾ ਹੈ ਸੋ ਅਸੀਂ ਉਹਦੇ ਨਾਲ ਜਿਉਣਾ ਉਹਨੇ ਸਾਡੇ ਨਾਲ ਨਹੀਂ ਜਿਉਣਾ ਪਾਣ ਵਸੀ ਤੜਪੀਏ ਆਪਾਂ ਪਹਿਲਾਂ ਜਿਹੜੇ ਐਸੇ ਜਿੰਨੇ ਮਾਰ ਸਕਦੇ ਅਸੀਂ ਮਾਰੀਏ ਅਸੀਂ ਉਹਨਾਂ ਦੇ ਜਾਨ ਥੋੜੀਏ ਤੇ ਬਾਹਰ ਨਿਕਲੀਏ ਤੁਹਾਡਾ ਸਾਰਿਆਂ ਦਾ ਧੰਨਵਾਦ